ਵੱਡੇ ਭਰਾ ਸਰਬਜੀਤ ਸਿੰਘ ਖਾਲਸਾ ਸਹੁੰ ਚੁੱਕ ਰਹੇ ਸੀਗੇ, ਰਾਹੁਲ ਗਾਂਧੀ ਦਾ ਉੱਠ ਕੇ ਬਾਹਰ ਚਲੇ ਜਾਣਾ ਤੇ ਭਾਈ ਸਾਹਿਬ ਦਾ ਫਤਿਹ ਗਜਾਉਣਾ, ਇਸ ਮੂਵਮੈਂਟ ਨੂੰ ਤੁਸੀਂ ਕਿੱਦਾਂ ਆਪਣੇ ਸ਼ਬਦਾਂ 'ਚ ਬਿਆਨ ਕਰੋਗੇ?
ਇਹ ਜੋ ਬਾਹਰ ਚਲੇ ਜਾਣਾ ਸਰਬਜੀਤ ਦੀ ਇਨਸਲਟ ਨਹੀਂ ਹੈ, ਉਹ 3 ਲੱਖ ਜਿਨ੍ਹਾਂ ਨੇ ਚੁਣਿਆ ਹੈ ਫਰੀਦਕੋਟ ਦੇ ਲੋਕਾਂ ਨੇ, ਉਹਨਾਂ ਦੀ ਇਨਸਲਟ ਕਰਨ ਦੀ ਕੋਸ਼ਿਸ਼ ਕੀਤੀ। ਰਾਹੁਲ ਗਾਂਧੀ, ਸਰਬਜੀਤ ਤਾਂ ਪਹਿਲੀ ਵਾਰੀ ਆ ਰਹੇ, ਰਾਹੁਲ ਗਾਂਧੀ ਸ਼ਾਇਦ ਤੀਜੀ ਚੌਥੀ ਵਾਰੀ ਆ ਰਹੇ ਹੋਣੇ, ਤੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਸੰਸਦ ਦੀ ਜਿਹੜੀ ਮਰਿਆਦਾ ਬਹਾਲ ਰੱਖਣ ਤੇ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਵਿਦ ਰਿਸਪੈਕਟ ਟਰੀਟ ਕੀਤਾ ਜਾਵੇ।
ਜਸਵਿੰਦਰ ਜੀ, ਕਿਤੇ ਨਾ ਕਿਤੇ ਪੰਜਾਬ ਦੇ ਉਹ ਲੋਕ ਜਿਹੜੇ ਕਿ ਇਹਨਾਂ ਤੋਂ ਇਨਸਿਕਿਉਰ ਫੀਲ ਕਰ ਰਹੇ ਨੇ, ਭਾਵੇਂ ਸਰਬਜੀਤ ਖਾਲਸਾ ਦੀ ਗੱਲ ਕਰੀਏ, ਭਾਵੇਂ ਅੰਮ੍ਰਿਤਪਾਲ ਦੀ ਗੱਲ ਕਰੀਏ, ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਇਹ ਖਡੂਰ ਸਾਹਿਬ ਦੇ ਲੋਕ ਜਾਂ ਫਰੀਦਕੋਟ ਦੇ ਲੋਕ ਇਹਨਾਂ ਦੇ ਬ੍ਰੇਨ ਵਾਸ਼ ਹੋਏ ਪਏ ਨੇ, ਇਹ ਵੀ ਅੰਧ ਭਗਤ ਹੈਗੇ ਨੇ, ਇਹ ਕਾਨੂੰਨ ਤੋੜਨ ਵਾਲੇ ਹੈਗੇ ਨੇ, ਇਹਨਾਂ ਨੂੰ ਅਸੀਂ ਸੰਸਦ ਭੇਜਦੇ ਆ। ਉਹ ਬੜੀ ਚਿੰਤਾ ਵਿਅਕਤ ਕਰ ਰਹੇ ਨੇ। ਹੈ ਉਹ ਪੰਜਾਬੀ ਨੇ, ਹੈ ਉਹ ਪਗੜੀਧਾਰੀ ਸਿੱਖ ਹੀ ਨੇ।
ਮੈਂ ਇਹਨਾਂ ਦਾ ਡਬਲ ਸਟੈਂਡਰਡ ਹੁਣੇ ਤੁਹਾਨੂੰ ਦੱਸਦਾ। ਜਦੋਂ ਰਾਹੁਲ ਗਾਂਧੀ ਦਰਬਾਰ ਸਾਹਿਬ ਨਤਮਸਤਕ ਹੋਣ ਆਇਆ ਸੀ ਤੇ ਇਹੀ ਲੋਕ ਕਹਿ ਰਹੇ ਸੀ ਕਿ ਜਿਹੜੇ ਦਾਦੀ ਨੇ ਪਾਪ ਕੀਤੇ ਉਹਦੀ ਸਜ਼ਾ ਪੋਤੇ ਨੂੰ ਨਹੀਂ ਮਿਲ ਸਕਦੀ।
ਕੀ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦਾ ਉਹ ਕੱਦਬੂਤ, ਉਹ ਕੈਲੀਬਰ ਹੈ ਕਿ ਜਿਹੜੀ ਪੋਲੀਟੀਕਲ ਬਲੈਂਕਨੈਸ ਬਣੀ ਹੋਈ ਹੈ, ਪੋਲੀਟੀਕਲ ਸਪੇਸ ਜਿਹੜੀ ਹੈ, ਉਹਨੂੰ ਦੋਨੋਂ ਫੁੱਲਫਿਲ ਕਰ ਸਕਦੇ ਨੇ? ਇਸ ਲੈਵਲ ਤੇ ਹੈ ਨੇ ਦੋਨੋਂ?
ਅੰਮ੍ਰਿਤਪਾਲ ਸਿੰਘ ਬਹੁਤ ਤੇਜ਼ ਹੈ, ਹਾਜ਼ਰ ਜਵਾਬ ਹੈ, ਹਰੇਕ ਸਥਿਤੀ ਨੂੰ ਬਹੁਤ ਚੰਗੀ ਤਰ੍ਹਾਂ ਵਿਚਾਰਦਾ ਹੈ ਤੇ ਉਹਨੂੰ ਟੇਬਲ ਟਾਕ ਕਰਨੀ ਆਉਂਦੀ ਹੈ। ਜਿਹੜੇ 5 ਲੱਖ ਵੋਟਰਾਂ ਨੇ ਚੁਣਿਆ ਹੈ, ਉਹਨਾਂ ਦੇ ਉਹ ਹਲਕੇ ਦੀ ਸੇਵਾ ਸੰਭਾਲ ਕਰਨੀ, ਉਸ ਨੂੰ ਬਾਹਰ ਆਣ ਦਿਓ। ਤਾਂ ਹੀ ਤਾਂ ਬਾਹਰ ਨਹੀਂ ਆਉਣ ਦੇ ਰਹੇ, ਕਿਉਂਕਿ ਅੰਮ੍ਰਿਤਪਾਲ ਸਿੰਘ ਬਹੁਤ ਹੀ ਇੰਟੈਲੀਜੈਂਟ ਬੰਦਾ ਹੈ। ਉਹ ਪੂਰੇ ਪੰਜਾਬ ਦੇ ਸਿੱਖ ਕੌਮ ਦੇ ਮੁੱਦੇ ਨੂੰ ਸਮਝਦਾ, ਟੇਬਲ ਟਾਕ ਕਰਨੀ ਵੀ ਜਾਣਦਾ।
ਤੁਸੀਂ ਦੇਖਿਆ ਹੋਣਾ ਜਸਵਿੰਦਰ ਜੀ, ਬੜੇ ਵੀਡੀਓ ਵਾਇਰਲ ਹੋਏ ਸੀ ਅੰਮ੍ਰਿਤਪਾਲ ਨੇ ਜਦੋਂ ਕਿਹਾ ਸੀਗਾ ਕਿ ਮੈਂ ਤਾਂ ਭਾਰਤੀ ਹੈ ਹੀ ਨਹੀਂ, ਮੇਰੇ ਕੋਲ ਦੁਬਈ ਦੀ ਨਾਗਰਿਕਤਾ ਹੈ, ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ। ਕਈ ਕੜੇ ਸ਼ਬਦਾਂ 'ਚ ਕਹਿ ਰਹੇ, ਕਹਿੰਦੇ ਥੁੱਕ ਕੇ ਚੱਟਣ ਵਾਲੀ ਗੱਲ ਕੀਤੀ ਅੰਮ੍ਰਿਤਪਾਲ ਨੇ।
ਨਹੀਂ ਨਹੀਂ ਜੀ, ਸਹੁੰ ਚੱਕਦੇ ਤੇ ਇਹ ਵੀ ਕਹਿੰਦੇ ਆ ਮੈਂ ਆਪਣੇ ਬਿਨਾਂ ਇੰਟਰਫੇਰੈਂਸ ਦੇ, ਬਿਨਾਂ ਕਿਸੇ ਦਾ ਦਬਾਅ ਮੰਨੇ ਅਸੀਂ ਕੰਮ ਕਰਾਂਗੇ। ਕੀ ਜਿਹੜੇ ਅੱਜ ਤੱਕ 70 ਸਾਲ ਤੱਕ ਲੀਡਰ ਆਏ ਨੇ, ਇਹਨਾਂ ਨੇ ਬਿਨਾਂ ਦਬਾਅ ਤੋਂ ਕੰਮ ਕੀਤਾ, ਇੰਡੀਪੈਂਡੈਂਟ ਕੰਮ ਕੀਤਾ। ਤੇ ਹੁਣ ਅੰਮ੍ਰਿਤਪਾਲ ਤੇ ਸਰਬਜੀਤ ਕੋਲ ਸਿਸਟਮ ਕੀ ਹੈ? ਹੁਣ ਸਿਸਟਮ ਵਿੱਚ ਆ ਕੇ ਪੰਜਾਬ ਦੀ ਅਸੀਂ ਗੱਲ ਕਰਾਂਗੇ।
ਖਾਲਸਾ, ਤੁਹਾਡੇ ਭਰਾ ਇਹਨਾਂ ਦੀ ਪਾਰਟੀ ਟਿਕਟ ਤੇ ਚੋਣ ਨਹੀਂ ਲੜੇ, ਉਹ ਫੈਸਲੇ ਨੂੰ ਸਹੀ ਕਿੱਦਾਂ ਦੇਖਦੇ ਹੋ?
ਹਾਂਜੀ, ਬਿਲਕੁਲ ਸਹੀ ਹੈ, ਕਿਉਂਕਿ ਦੇਖੋ ਜੀ, ਸ਼ਹੀਦ ਭਾਈ ਬੇਅੰਤ ਸਿੰਘ ਦਾ ਪਰਿਵਾਰ ਕਿਸੇ ਇੱਕ ਜਥੇਬੰਦੀ ਦਾ ਨਹੀਂ ਹੈਗਾ। ਨੇ 91 ਚ ਆਲਮਗੀਰ ਗੁਰੂ ਘਰ ਵਿਖੇ ਸਿਮਰਨਜੀਤ ਸਿੰਘ ਮਾਨ ਨੂੰ ਆਪਣੀ ਪ੍ਰਧਾਨਗੀ ਦੇਤੀ ਸੀ।
ਜਸਵਿੰਦਰ ਜੀ, ਖਾਲਸਾ ਜੀ ਦੀ ਜਿੱਤ ਤੋਂ ਬਾਅਦ ਫੇਰ ਗੱਲਾਂ ਉੱਠਣ ਲੱਗ ਪਈਆਂ। ਪਿਤਾ ਜੀ ਦੀ ਸ਼ਹਾਦਤ ਤੋਂ ਸਾਰੀ ਦੁਨੀਆ ਵਾਕਿਫ ਹੈ, ਸਿੱਖ ਕੌਮ ਵਾਕਿਫ ਹੈ। ਮਾਤਾ ਜੀ ਦਾ ਅਕਾਲ ਚਲਾਣਾ, ਅੱਜ ਵੀ ਉਸ ਤੇ ਸਵਾਲ ਉੱਠਦੇ ਨੇ, ਕਹਿੰਦੇ ਮਾਤਾ ਜੀ ਦੀ ਸੁਭਾਵਿਕ ਮੌਤ ਨਹੀਂ ਸੀ, ਉਹਨਾਂ ਨੂੰ
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ, 2 ਦਿਨ ਪਹਿਲਾਂ ਹੀ, 3 ਦਿਨ ਪਹਿਲਾਂ ਸੁਮੇਧ ਸੈਣੀ ਉਹ ਬੰਬ ਲੱਗਾ ਸੀ, ਇੱਕ ਦਿਨ ਪਹਿਲਾਂ ਜਟਾਣੇ ਦਾ ਘਰ ਜਲਾਇਆ ਗਿਆ ਸੀਗਾ ਤੇ ਵੈਰੀ ਨੈਕਸਟ ਡੇ ਸੋਮਵਾਰ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੰਡੇ ਸੀ, ਤੇ ਜਿਹੜਾ ਸੈਣੀ ਤੇ ਬੰਬ ਲੱਗਣਾ, ਜਟਾਣੇ ਦੇ ਪਰਿਵਾਰ ਨੂੰ ਸਾੜ ਕੇ ਮਾਰਨਾ ਤੇ ਮਾਤਾ ਬੀਬੀ ਬਿਮਲ ਖਾਲਸਾ ਦਾ ਜਿਹੜਾ ਕਤਲ ਹੋਣਾ, ਇਹ ਤਿੰਨੋਂ ਕਨੈਕਟਡ ਨੇ ਜੀ। ਪਿੰਕੀ ਦੀ ਇੰਟਰਵਿਊ ਕੀਤੀ ਸੀ, ਫਿਰ ਮੈਂ ਇਹਨਾਂ ਨੂੰ ਪੱਤਰਕਾਰ ਨੂੰ ਫੋਨ ਕੀਤਾ, ਮੈਂ ਕਿਹਾ ਮਾਤਾ ਜੀ ਬਾਰੇ ਪੁੱਛੋ, ਪਿੰਕੀ ਨੂੰ ਪੱਕਾ ਪਤਾ ਹੋਊਗਾ, ਕਿਉਂਕਿ ਪਿੰਕੀ ਸੈਣੀ ਦਾ ਰਾਈਟ ਹੈਂਡ ਹੁੰਦਾ ਸੀ ਤਦ 91 ਚ। ਤੇ ਉਹਨੇ ਆਫ the record ਗੱਲ ਹੈ, ਉਹਨੇ ਮਤਲਬ ਹਨਾ ਉਹਨੇ ਗੱਲ ਕੀਤੀ ਸੀ ਪਿੰਕੀ ਨਾਲ, ਤਾਂ ਪਿੰਕੀ ਨੇ ਇੰਨਾ ਹੀ ਕਿਹਾ, ਹਾਂਜੀ ਕੋਈ ਸਰਕਾਰੀ ਸੈਟਿੰਗ ਸੀ, ਬਸ ਉਹਨੇ ਇਹ ਵਰਡ ਵਰਤੇ, ਸਰਕਾਰੀ ਸੈਟਿੰਗ ਸੀ। ਹਾਂ।
ਲੱਗਦਾ ਤੁਹਾਨੂੰ ਕਿ ਹੁਣ ਜੇ ਮੌਕਾ ਹੈਗਾ ਹੁਣ ਇਸ ਚੀਜ਼ ਨੂੰ ਇਨਕੁਆਇਰੀ ਕਰਾਉਣਾ ਚਾਹੋਗੇ?
ਨਹੀਂ, ਇਨਕੁਆਇਰੀ ਹੋਈ ਹੁਣ ਜੋ ਸਾਡਾ ਪੋਸਟਮਾਰਟਮ ਨਹੀਂ ਨਾ ਕਰਾਇਆ ਜੀ, ਸਾਡੇ ਪੰਥਕ ਲੀਡਰਾਂ ਨੇ ਪੋਸਟਮਾਰਟਮ ਹੀ ਨਹੀਂ ਕਰਾਇਆ। ਜੋ ਸਿਮਰਨਜੀਤ ਸਿੰਘ ਮਾਨ ਕੌਮ ਦੇ ਲੀਡਰ ਸੀਗੇ, ਤੁਸੀਂ ਅੱਗੇ ਸਭ ਤੋਂ ਮੂਹਰੇ ਲੜ ਰਹੇ ਹੋ, ਤੁਹਾਡਾ ਇੱਕ ਐਮਪੀ ਸਸਪੀਸ਼ੀਅਸ ਸਰਕਮਸਟੈਂਸਸ ਦੀ ਮੌਤ ਹੁੰਦੀ ਹੈ, ਤੁਸੀਂ ਉੱਥੇ ਆਓ, ਉਹਦਾ ਪੋਸਟਮਾਰਟਮ ਕਰਾਓ, ਪਤਾ ਲਵਾਓ ਕਿਵੇਂ ਡੈਥ ਹੋਈ ਹੈ, ਇਨਵੈਸਟੀਗੇਸ਼ਨ ਦੀ ਮੰਗ ਕਰੋ। ਮਗਰ ਇਹ ਤਾਂ ਭੋਗ ਤੇ ਵੀ ਨਹੀਂ ਆਏ। ਜਥੇਬੰਦਕ ਢਾਂਚਾ ਬਣੇ, ਇੱਕ ਅਸਲ ਸ਼੍ਰੋਮਣੀ ਅਕਾਲੀ ਦਲ ਬਣੇ ਜਿਹਦੀ ਅਗਵਾਈ ਅੰਮ੍ਰਿਤਪਾਲ ਸਿੰਘ ਜਾਂ ਬੀਬੀ ਖਾਲੜਾ ਜੀ ਕਰਨ। ਮੇਰੀ ਦਿਲੀ ਖਾਹਿਸ਼ ਹੈ ਉਹਨਾਂ ਦੀ ਅਗਵਾਈ ਬੀਬੀ ਖਾਲੜਾ ਜੀ ਕਰਨ।
ਸੋ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਨੂੰ ਦੁਨੀਆ ਭਰ ਤੋਂ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਅਸੀਂ ਸਵਾਗਤ ਕਰਦੇ ਹਾਂ। ਅੱਜ ਅਸੀਂ ਗੱਲਬਾਤ ਕਰਾਂਗੇ ਹਾਲ ਹੀ ਦੇ ਵਿੱਚ ਇੱਕ ਬਹੁਤ ਵੱਡਾ ਮੈਂਡੇਟ ਜਿਹੜਾ ਮਿਲਿਆ ਹੈਗਾ, ਪੰਜਾਬ ਨੇ ਦਿੱਤਾ, ਫਰੀਦਕੋਟ ਲੋਕ ਸਭਾ ਹਲਕੇ ਨੇ ਦਿੱਤਾ, ਸਰਬਜੀਤ ਸਿੰਘ ਖਾਲਸਾ ਨੂੰ ਸੰਸਦ ਦੇ ਵਿੱਚ ਭੇਜ ਦਿੱਤਾ ਹੈ। ਉਹ ਪਲ ਸਭ ਨੇ ਦੇਖਿਆ, ਦੁਨੀਆ ਭਰ ਦੇ ਲੋਕਾਂ ਨੇ ਟੀਵੀ ਤੇ, ਖਾਸ ਕਰ ਸਿੱਖ ਪੰਥ, ਸਿੱਖ ਕੌਮ ਨੇ ਜਿਹੜਾ ਉਹ ਪਲ ਦੇਖਿਆ ਜਦੋਂ ਸਰਬਜੀਤ ਸਿੰਘ ਖਾਲਸਾ ਲੋਕ ਸਭਾ 'ਚ ਸਹੁੰ ਚੁੱਕਦੇ ਨੇ ਤੇ ਫਤਿਹ ਗਜਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਦ ਖਾਲਸਾ ਹੁਣੀ ਦੱਸਦੇ ਨੇ ਕਿ ਜਦੋਂ ਸਹੁੰ ਚੁੱਕਣ ਲਈ ਮੇਰਾ ਨਾਮ ਲਿਆ ਗਿਆ ਤਾਂ ਰਾਹੁਲ ਗਾਂਧੀ ਜਿਹੜਾ ਉੱਠ ਕੇ ਬਾਹਰ ਚਲੇ ਗਏ। ਤੇ ਕਿੱਦਾਂ ਦਾ ਮੈਂਡੇਟ ਮਿਲਿਆ, ਸਰਬਜੀਤ ਸਿੰਘ ਖਾਲਸਾ ਦਾ ਪਰਿਵਾਰ ਕੀ ਸੋਚ ਰਿਹਾ, ਉਹਨਾਂ ਦੇ ਛੋਟੇ ਭਰਾ ਜਸਵਿੰਦਰ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ, ਉਹ ਕੀ ਵਿਚਾਰ ਰੱਖਦੇ ਨੇ, ਪੰਜਾਬ ਕਿੱਧਰ ਨੂੰ ਜਾ ਰਿਹਾ, ਕਿੱਦਾਂ ਦਾ ਮੈਂਡੇਟ ਹੈ, ਗੱਲਬਾਤ ਕਰਾਂਗੇ। ਜਸਵਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਸਵਿੰਦਰ ਜੀ, ਸਵਾਲ ਇਹੀ, ਤੁਸੀਂ ਵੀ ਦੇਖਿਆ, ਖੈਰ ਤੁਸੀਂ ਵਿਅਸਤ ਹੈਗੇ ਹੋ ਆਪਣੀ ਬਾਹਰ ਦੀ ਦਿਨਚਰਿਆ, ਤੁਹਾਨੂੰ ਸ਼ਾਇਦ ਮੌਕਾ ਨਹੀਂ ਲੱਗਿਆ ਹੋਣਾ ਚੋਣਾਂ ਦੇ ਦਿਨਾਂ 'ਚ ਪੰਜਾਬ ਆਉਣ ਦਾ, ਤੁਸੀਂ ਵਿਅਸਤ ਹੋਵੋਗੇ। ਇਹ ਵੀ ਇੱਕ ਰਿਕਾਰਡ ਬਣਿਆ ਸੀ ਜਦੋਂ ਤੁਹਾਡੇ ਦਾਦਾ ਜੀ ਸਰਦਾਰ ਸੁੱਚਾ ਸਿੰਘ ਮਲੋਆ ਤੇ ਤੁਹਾਡੇ ਮਾਤਾ ਜੀ ਬੀਬੀ ਬਿਮਲ ਕੌਰ ਖਾਲਸਾ ਜੀ ਇੱਕੋ ਘਰ ਚੋਂ ਇੱਕ ਵਾਰ ਦੇ ਸਮੇਂ 'ਚ ਦੋ ਦੋ ਸਾਂਸਦ ਸੀ, ਪੰਜਾਬ ਨੇ ਬੜਾ ਸਾਥ ਦਿੱਤਾ ਸੀ ਤੇ ਬ੍ਰਦਰ ਤੇ ਤੁਹਾਡੇ ਭਰਾ ਸਰਬਜੀਤ ਸਿੰਘ ਖਾਲਸਾ ਨੇ ਵੀ ਬੜੀ ਮਿਹਨਤ ਕੀਤੀ, ਹੁਣ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ, ਕੀ ਕਹਿੰਦੇ ਹੋ?
ਹਾਂਜੀ, ਅਸੀਂ ਸਦਾ ਹੀ ਕੌਮ ਦੇ ਰਿਣੀ ਆ। ਹੁਣ ਦੇਖੋ, 1989 ਵਿੱਚ ਸਾਡਾ ਪਰਿਵਾਰ ਪਹਿਲਾ ਪਰਿਵਾਰ ਸੀਗਾ ਜਦੋਂ ਜਿਨ੍ਹਾਂ ਦੇ ਇੱਕ ਘਰ ਚੋਂ ਦੋ ਐਮਪੀ ਚੁਣੇ ਗਏ 89 ਚ, ਤੇ ਹੁਣ ਸਾਡਾ ਹੀ ਪਰਿਵਾਰ ਹੈ ਜਿੱਥੇ ਦੀਆਂ ਤਿੰਨ ਜਨਰੇਸ਼ਨ, ਤਿੰਨ ਪੀੜ੍ਹੀਆਂ ਐਮਪੀ ਬਣੇ ਨੇ। ਸਾਡੇ ਦਾਦਾ ਜੀ ਐਮਪੀ ਬਣੇ ਨੇ, ਮਾਤਾ ਜੀ ਐਮਪੀ ਬਣੇ ਤੇ ਬ੍ਰਦਰ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੌਮ ਦਾ ਕਿ ਜਿਨ੍ਹਾਂ ਨੇ ਅੱਜ ਵੀ ਸਾਡੇ ਤੇ ਵਿਸ਼ਵਾਸ ਦਿਵਾਇਆ, ਕਿਉਂਕਿ ਹੁਣ ਕ੍ਰਾਈਸਿਸ ਦਾ ਪੰਜਾਬ 'ਚ ਲੀਡਰਸ਼ਿਪ ਦਾ ਵੈਕਿਊਮ ਹੈ, ਕ੍ਰਾਈਸਿਸ ਹੈ, ਪੋਲੀਟੀਕਲ ਕ੍ਰਾਈਸਿਸ ਹੈ। ਅਕਾਲੀ ਦਲ ਬਿਲਕੁਲ ਜ਼ੀਰੋ ਹੋ ਚੁੱਕਿਆ ਹੈ ਤੇ ਹੁਣ ਪੂਰੀ ਪੰਜਾਬ ਦੇ ਹੁਣ ਜਿਵੇਂ ਦੋ ਸੀਟਾਂ ਜਿਤਾਈਆਂ ਤੇ ਹੁਣ ਪੰਜਾਬ ਨੂੰ ਪੂਰੀ ਹਨਾ ਇਸੇ ਉਮੀਦ ਤੇ ਜਿਤਾਈਆਂ ਕਿ ਇਹ ਨੌਜਵਾਨਾਂ ਨੂੰ ਹੀ ਕੌਮ ਦੀ ਵਾਗਡੋਰ ਦਿੱਤੀ ਜਾਵੇ, ਜਿਹੜੀ ਪੰਜਾਬ ਦੀ ਸਿਆਸਤ ਹੈ ਨੌਜਵਾਨ ਸਾਂਭਣ। ਤੇ ਮੈਨੂੰ ਹੁਣ ਉਮੀਦ ਹੈ ਕਿ ਦੋ ਨੌਜਵਾਨ ਜਿੱਤੇ ਨੇ, ਪਾਰਲੀਮੈਂਟ ਗਏ ਨੇ, ਇਹ ਕੌਮ ਨੂੰ ਸਹੀ ਦਿਸ਼ਾ ਨਿਰਦੇਸ਼ ਦੇ ਸਕਣਗੇ।
ਤੁਸੀਂ ਵੀ ਦੇਖਿਆ ਹੋਣਾ ਜਦੋਂ ਤੁਹਾਡੇ ਵੱਡੇ ਭਰਾ ਸਰਬਜੀਤ ਸਿੰਘ ਖਾਲਸਾ ਸਹੁੰ ਚੁੱਕ ਰਹੇ ਸੀਗੇ, ਰਾਹੁਲ ਗਾਂਧੀ ਦਾ ਉੱਠ ਕੇ ਬਾਹਰ ਚਲੇ ਜਾਣਾ ਤੇ ਭਾਈ ਸਾਹਿਬ ਦਾ ਫਤਿਹ ਗਜਾਉਣਾ, ਇਸ ਮੂਵਮੈਂਟ ਨੂੰ ਤੁਸੀਂ ਕਿੱਦਾਂ ਆਪਣੇ ਸ਼ਬਦਾਂ 'ਚ ਬਿਆਨ ਕਰੋਗੇ?
ਦੇਖੋ ਜੀ, ਇਹ ਬਾਹਰ ਜਾਣਾ, ਹੁਣ ਸਰਬਜੀਤ ਸਿੰਘ ਨੂੰ ਫਰੀਦਕੋਟ ਦੇ 3 ਲੱਖ ਲੋਕਾਂ ਨੇ ਚੁਣ ਕੇ ਆਪਣਾ ਨੁਮਾਇੰਦਾ ਭੇਜਿਆ ਤੇ ਇਹ ਜੋ ਬਾਹਰ ਚਲੇ ਜਾਣਾ ਸਰਬਜੀਤ ਦੀ ਇਨਸਲਟ ਨਹੀਂ ਹੈ, ਉਹ 3 ਲੱਖ ਜਿਨ੍ਹਾਂ ਨੇ ਚੁਣਿਆ ਹੈ ਫਰੀਦਕੋਟ ਦੇ ਲੋਕਾਂ ਨੇ, ਜਿਨ੍ਹਾਂ ਨੇ ਫਤਵਾ ਦਿੱਤਾ ਸਰਬਜੀਤ ਨੂੰ, ਤੇ ਉਹਨਾਂ ਦੀ ਮੈਨੂੰ ਲੱਗਦਾ ਉਹਨਾਂ ਦੀ ਇਨਸਲਟ ਕਰਨ ਦੀ ਕੋਸ਼ਿਸ਼ ਕੀਤੀ ਜਿਹੜੇ 3 ਲੱਖ ਬੰਦਿਆਂ ਨੇ ਸਰਬਜੀਤ ਨੂੰ ਵੋਟ ਪਾਈ ਹੈ। ਇਹ ਸਰਬਜੀਤ ਦਾ ਇਸ 'ਚ ਕੋਈ ਨਹੀਂ ਹੈਗਾ, ਤੇ ਕਿਉਂਕਿ ਸਰਬਜੀਤ ਚੁਣਿਆ ਹੋਇਆ ਨੁਮਾਇੰਦਾ ਹੈ ਤੇ ਰਾਹੁਲ ਗਾਂਧੀ, ਸਰਬਜੀਤ ਤਾਂ ਪਹਿਲੀ ਵਾਰੀ ਆ ਰਿਹਾ, ਰਾਹੁਲ ਗਾਂਧੀ ਸ਼ਾਇਦ ਤੀਜੀ ਚੌਥੀ ਵਾਰੀ ਆ ਰਹੇ ਹੋਣੇ, ਸ਼ਾਇਦ ਤੀਸਰੀ ਵਾਰ if I'm not wrong. ਤੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਸੰਸਦ ਦੀ ਜਿਹੜੀ ਮਰਿਆਦਾ ਬਹਾਲ ਰੱਖਣ ਤੇ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਵਿਦ ਰਿਸਪੈਕਟ ਟਰੀਟ ਕੀਤਾ ਜਾਵੇ।
ਬਿਲਕੁਲ ਠੀਕ ਹੈ। ਆਪਾਂ ਦੇਖੀਏ ਕਿ ਮਾਤਾ ਜੀ ਦੇ ਸਵਰਗਵਾਸ ਹੋਣ ਤੋਂ ਬਾਅਦ, ਅਕਾਲ ਚਲਾਣੇ ਤੋਂ ਬਾਅਦ ਸਰਬਜੀਤ ਹੁਣੀ ਜਦੋਂ ਯੰਗ ਹੋਏ ਸੀ ਤੇ ਉਹਨਾਂ ਨੇ ਰਾਜਨੀਤੀ 'ਚ ਪੈਰ ਧਰ ਲਿਆ ਸੀ। ਬਠਿੰਡਾ ਵੀ ਚੋਣ ਲੜਨ ਗਏ, ਨਹੀਂ ਸਫਲਤਾ ਮਿਲੀ ਵਿਧਾਇਕ ਦੀ, ਭਦੌੜ ਵੀ ਗਏ, ਨਹੀਂ ਸਫਲਤਾ ਮਿਲੀ, ਰੋਪੜ ਤੋਂ ਵੀ ਲੜੇ, ਉੱਥੋਂ ਵੀ ਸਫਲਤਾ ਨਹੀਂ ਮਿਲੀ। ਹਾਲਾਂਕਿ ਬਠਿੰਡਾ ਤੇ ਰੋਪੜ ਤੋਂ ਦਾਦਾ ਜੀ ਤੇ ਮਾਤਾ ਜੀ ਨੂੰ ਲੋਕਾਂ ਨੇ ਜ਼ਰੂਰ ਸਾਥ ਦਿੱਤਾ ਸੀਗਾ। ਇੰਨੇ ਸਾਲਾਂ ਬਾਅਦ ਜਿਹੜਾ ਲੋਕ ਨਾਲ ਖੜੇ ਨੇ, ਖਾਸ ਕਰ ਕਹਿੰਦੇ ਵੀ ਸਰਬਜੀਤ ਨੂੰ ਜਿਤਾਉਣ 'ਚ ਨੌਜਵਾਨਾਂ ਦੀ ਭੂਮਿਕਾ ਵੱਡੀ ਰਹੀ ਹੈ, ਕਿੱਦਾਂ ਇਸ ਚੀਜ਼ ਨੂੰ ਦੇਖਦੇ ਹੋ?
ਜੀ, ਸਭ ਤੋਂ ਵੱਡੀ ਗੱਲ ਇਸ 'ਚ ਇਹ ਹੈ ਕਿ ਜਿਹੜਾ ਪੰਜਾਬ ਦੀ ਜਿਹੜੀ ਇੱਕ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਇੱਕ ਖੇਤਰੀ ਪਾਰਟੀ ਸੀ, ਉਹਦਾ ਬਿਲਕੁਲ ਜ਼ੀਰੋ ਹੋਣਾ, ਹਾਸ਼ੀਏ ਤੇ ਆਣਾ ਇੱਕ ਸਭ ਤੋਂ ਵੱਡਾ ਕਾਰਨ ਹੈ। ਕਿਉਂਕਿ ਹੁਣ ਅਕਾਲੀ ਜਿਹੜਾ ਸਿੱਖ ਕੌਮ ਹੈ, ਹੁਣ ਅਕਾਲੀ ਦਲ ਆਪਣਾ ਭਰੋਸਾ ਗਵਾ ਚੁੱਕਾ ਸਿੱਖ ਕੌਮ ਚੋਂ। ਜਿਹੜੇ ਸਿੱਖ ਜਜ਼ਬਾਤ ਦੇ ਜਿਹੜੇ ਲੋਕ ਨੇ, ਜਿਨ੍ਹਾਂ ਦੇ ਮਨ 'ਚ ਅੱਜ ਵੀ ਕੌਮੀ ਦਰਦ ਹੈ, sikhi ਵੱਸਦੀ ਹੈ, ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਨੇ, ਉਹਨਾਂ ਦਾ ਵਿਸ਼ਵਾਸ ਸ਼੍ਰੋਮਣੀ ਅਕਾਲੀ ਦਲ ਗਵਾ ਚੁੱਕੇ ਆ। ਤੇ ਇਸ ਲਈ ਇਹ ਜਿਹੜੇ ਆਪਣੇ ਜਿਹੜਾ ਪੰਥ ਨੂੰ ਪਿਆਰ ਕਰਦੇ ਨੇ, ਨਾ ਹੀ ਇਹ ਕਾਂਗਰਸ ਵੱਲ ਜਾ ਸਕਦੇ ਨੇ, ਨਾ ਹੀ ਆਪ ਵੱਲ ਜਾ ਸਕਦੇ ਨੇ। ਤੇ ਇਸ ਲਈ ਜੋ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਮੈਦਾਨ ਵਿੱਚ ਆਏ ਤੇ ਉਹਨਾਂ ਲੋਕਾਂ ਨੂੰ ਲੱਗਾ ਕਿ ਇਹ ਸਾਡੇ ਸਹੀ ਨੁਮਾਇੰਦੇ ਨੇ, ਕਿਉਂਕਿ ਅਸੀਂ ਵੀ ਅਕਾਲੀ ਹਾਂ, ਅਸੀਂ ਕੋਈ ਬਾਹਰਲੇ ਨਹੀਂ, ਅਸੀਂ ਵੀ ਅਕਾਲੀ ਹਾਂ। ਤੇ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਨਕਲੀ ਅਕਾਲੀਆਂ ਨੂੰ ਬਾਹਰ ਕੱਢ ਕੇ, ਕਿਉਂਕਿ ਹੁਣ ਜਿਹੜੀ ਬਾਦਲ ਦੀ ਹੈਗੀ ਹੈ, ਇਹ ਬਾਦਲ ਐਂਡ ਕੰਪਨੀ ਹੈ, ਸੁਖਬੀਰ ਬਾਦਲ ਐਂਡ ਕੰਪਨੀ, ਬਸ। ਉੱਥੇ ਡਿਕਟੇਟਰਸ਼ਿਪ ਚੱਲਦੀ ਹੈ, ਕੋਈ ਉੱਥੇ ਡੈਮੋਕ੍ਰੈਟਿਕਲੀ ਕੋਈ ਆਵਾਜ਼ ਨਹੀਂ ਚੱਕ ਸਕਦਾ, ਕੋਈ ਆਵਾਜ਼ ਵੀ ਚੱਕਦਾ ਤੇ ਉਹਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਜਾਂਦਾ। ਮੇਰੀ ਚਰਨਜੀਤ ਸਿੰਘ ਬਰਾੜ ਨਾਲ ਵੀ ਗੱਲ ਹੋਈ, ਮੈਂ ਉਹਨਾਂ ਦੇ ਇਸ ਕੰਮ ਦੀ ਐਪਰੀਸ਼ੀਏਟ ਕੀਤਾ ਕਿ ਹਾਂਜੀ, ਕਿਉਂਕਿ ਜਿਹੜੀ ਇਹ ਮੁੱਦਿਆਂ ਤੋਂ ਅਕਾਲੀ ਦਲ ਭਟਕ ਗਿਆ ਸੀ, ਉਹਨੂੰ ਦੁਬਾਰਾ ਆਉਣਾ ਚਾਹੀਦਾ। ਹੁਣ ਇਹ ਦੁਬਾਰਾ ਨਹੀਂ ਆ ਰਿਹਾ, ਹਾਸ਼ੀਏ 'ਚ ਹੈ। ਤੇ ਇਸ ਲਈ ਲੋਕਾਂ ਨੇ ਅਕਾਲੀ ਦਲ ਦਾ ਬਦਲ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਨੂੰ ਚੁਣਿਆ ਹੈ। ਤੇ ਮੈਨੂੰ ਹੁਣ ਉਮੀਦ ਹੈ ਕਿ ਇਹ ਅੱਗੇ ਹੋ ਕੇ ਇੱਕ ਨਵੀਂ ਖੇਤਰੀ ਪਾਰਟੀ ਬਣਾਉਣਗੇ ਜੋ ਕਿ ਅਸਲ ਅਕਾਲੀ ਸਿਧਾਂਤਾਂ ਤੇ ਪਹਿਰਾ ਦੇਵੇਗੀ। ਜੀ
ਜਸਵਿੰਦਰ ਜੀ, ਕਿਤੇ ਨਾ ਕਿਤੇ ਪੰਜਾਬ ਦੇ ਉਹ ਲੋਕ ਜਿਹੜੇ ਕਿ ਇਹਨਾਂ ਤੋਂ ਇਨਸਿਕਿਉਰ ਫੀਲ ਕਰ ਰਹੇ ਨੇ, ਭਾਵੇਂ ਸਰਬਜੀਤ ਖਾਲਸਾ ਦੀ ਗੱਲ ਕਰੀਏ, ਭਾਵੇਂ ਅੰਮ੍ਰਿਤਪਾਲ ਦੀ ਗੱਲ ਕਰੀਏ, ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਕਿ ਲੋਕਾਂ ਨੂੰ ਇਹਨਾਂ ਨੇ ਮੈਂਡੇਟ ਦਿੱਤੇ ਹੈ। ਉਹ ਕਹਿ ਰਹੇ ਨੇ ਕਿ ਇਹ ਖਡੂਰ ਸਾਹਿਬ ਦੇ ਲੋਕ ਜਾਂ ਫਰੀਦਕੋਟ ਦੇ ਲੋਕ ਇਹਨਾਂ ਦੇ ਬ੍ਰੇਨ ਵਾਸ਼ ਹੋਏ ਪਏ ਨੇ, ਇਹ ਵੀ ਅੰਧ ਭਗਤ ਹੈਗੇ ਨੇ। ਉਹ ਕਹਿ ਰਹੇ ਦੇਖੋ ਜੀ, ਇਹ ਉਹਨਾਂ ਨੂੰ ਅੱਗੇ ਲਿਆਏ ਨੇ ਜਿਹੜੇ ਕਿ ਹਮੇਸ਼ਾ ਲਾਅ ਐਂਡ ਆਰਡਰ ਤੋੜਦੇ ਰਹੇ ਨੇ, they are the rule breakers, ਇਹ ਕਾਨੂੰਨ ਤੋੜਨ ਵਾਲੇ ਹੈਗੇ ਨੇ, ਇਹਨਾਂ ਨੂੰ ਅਸੀਂ ਸੰਸਦ ਭੇਜਤਿਆ। ਉਹ ਬੜੀ ਚਿੰਤਾ ਵਿਅਕਤ ਕਰ ਰਹੇ ਨੇ, ਹੈ ਉਹ ਪੰਜਾਬੀ ਨੇ, ਹੈ ਉਹ ਪਗੜੀਧਾਰੀ ਸਿੱਖ ਹੀ ਨੇ।
ਮੈਂ ਇਹਨਾਂ ਦਾ ਡਬਲ ਸਟੈਂਡਰਡ ਹੁਣੀ ਤੁਹਾਨੂੰ ਦੱਸਦਾ। ਜਦੋਂ ਰਾਹੁਲ ਗਾਂਧੀ ਦਰਬਾਰ ਸਾਹਿਬ ਨਤਮਸਤਕ ਹੋਣ ਆਇਆ ਸੀ ਤੇ ਇਹੀ ਲੋਕ ਕਹਿ ਰਹੇ ਸੀ ਕਿ ਜਿਹੜੇ ਦਾਦੀ ਨੇ ਪਾਪ ਕੀਤੇ ਉਹਦੀ ਸਜ਼ਾ ਪੋਤੇ ਨੂੰ ਨਹੀਂ ਮਿਲ ਸਕਦੀ, ਹਨਾ। ਤੇ ਹੁਣ ਇੱਧਰ ਇਹ ਸ਼ਹੀਦ ਭਾਈ, ਹੁਣ ਅਸੀਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਹਾਂ, I am proud ਜੋ ਸਾਡੇ ਪਿਤਾ ਜੀ ਨੇ ਕੀਤਾ। ਉਸ ਟਾਈਮ ਕੌਮ ਨੂੰ ਲੋੜ ਸੀਗੀ, ਕਿਉਂਕਿ ਕੌਮ ਵਿੱਚ ਪੂਰੇ ਡੀਮੋਰਲਾਈਜ਼ ਹੋ ਚੁੱਕੀ ਸੀ ਕੌਮ, ਉਹ ਕੌਮ 'ਚ ਰੂਹ ਫੂਕਣ ਵਾਲਾ ਕੰਮ ਸੀਗਾ। ਅਸੀਂ ਉਹਦੇ ਨਾਲ ਮੈਂ ਉਦੋਂ ਐਪਰੀਸ਼ੀਏਟ ਕਰਦਾ, ਮਗਰ ਜਦੋਂ ਰਾਹੁਲ ਗਾਂਧੀ ਦੀ ਵਾਰੀ ਆਉਂਦੀ, ਇਹ ਕਹਿੰਦੇ ਨੇ ਵੀ ਜਿਹੜੇ ਦਾਦੀ ਨੇ ਪਾਪ ਕੀਤੇ ਰਾਹੁਲ ਗਾਂਧੀ ਦੇ ਨਾ ਕਰੋ, ਤੇ ਹੁਣ ਐਵੇਂ ਬੋਲਦੇ ਨੇ। ਕਿਉਂਕਿ ਮੈਂ ਇਹੀ ਹੈ ਕਿਉਂਕਿ 7 ਲੱਖ ਬੰਦਿਆਂ ਨੇ, ਤਕਰੀਬਨ 7 ਲੱਖ ਤੋਂ ਉੱਪਰ ਬੰਦਿਆਂ ਨੇ ਦੋ ਨੁਮਾਇੰਦਿਆਂ ਨੂੰ ਵੋਟਾਂ ਪਾਈਆਂ। ਤੇ ਹਿੰਦੁਸਤਾਨ ਇੱਕ ਡੈਮੋਕ੍ਰੈਟਿਕ ਕੰਟਰੀ ਹੈ, ਕਹਾਉਂਦੀ ਹੈ, ਪਰ ਪੂਰੀ ਡੈਮੋਕ੍ਰੈਟਿਕ ਨਹੀਂ, ਆਪਣੇ ਆਪ ਨੂੰ ਕਹਾਉਂਦੀ ਹੈ। ਤੇ ਹੁਣ ਜੋ ਲੋਕਾਂ ਨੇ ਸੰਸਦ 'ਚ ਲੋਕਾਂ ਨੇ ਚੁਣ ਕੇ ਭੇਜਤਾ, ਤੇ ਇਹਨਾਂ ਨੂੰ ਹੁਣ ਸ਼ਟ ਅਪ ਹੋ ਜਾਣਾ ਚਾਹੀਦਾ ਹੈ, ਕਿਉਂਕਿ ਜੋ ਵੀ ਇਹ ਕੁਝ ਬੋਲਦੇ ਨੇ ਤੇ ਇਹ ਸਿੱਧੀ ਜਿਹੜੇ ਜਿਨ੍ਹਾਂ ਨੇ ਚੁਣਿਆ ਨੇ ਉਹਨਾਂ ਨੂੰ, ਜਿਨ੍ਹਾਂ ਨੇ ਚੁਣ ਕੇ ਭੇਜਿਆ ਉਹਨਾਂ ਨੂੰ ਚੈਲੰਜ ਕਰ ਰਹੇ ਨੇ, ਨਾ ਕਿ ਅੰਮ੍ਰਿਤਪਾਲ, ਨਾ ਕਿ ਸਰਬਜੀਤ ਸਿੰਘ ਨੂੰ।
ਜਸਵਿੰਦਰ ਜੀ, ਜਿਹੜੇ ਬਾਹਰ ਦਾ ਕੀ ਮਾਹੌਲ ਹੈ? ਤੁਸੀਂ ਆਸਟ੍ਰੇਲੀਆ ਵਿੱਚ ਰਹਿੰਦੇ ਹੋ, ਹੋਰ ਮੁਲਕਾਂ ਤੋਂ ਵੀ ਤੁਹਾਡੇ ਕੋਲ ਤਾਲਮੇਲ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਤੁਹਾਡੇ ਨੂੰ ਫੋਨ ਕਾਲਸ ਆਈਆਂ ਹੋਣਗੀਆਂ, ਬਾਹਰ ਕਿੱਦਾਂ ਦਾ ਮਾਹੌਲ ਹੈ ਇਹਨਾਂ ਦੋਨਾਂ ਦੀ ਜਿੱਤ ਨੂੰ ਲੈ ਕੇ?
ਜੀ, ਬਾਹਰਲੇ ਸਿੱਖ ਬਹੁਤ ਉਤਸ਼ਾਹਿਤ ਨੇ, ਕਿਉਂਕਿ ਇੰਨੇ 40 ਸਾਲਾਂ ਬਾਅਦ, 35 ਸਾਲਾਂ ਬਾਅਦ 89 ਚ ਸਾਨੂੰ ਇੱਕ ਬਹੁਮਤ ਮਿਲੀ ਸੀ, ਜਿੱਥੇ ਸਾਰੇ ਪੰਥਕ ਲੀਡਰਸ਼ਿਪ ਅੱਗੇ ਆਈ ਸੀ, ਤੇ ਅੱਜ 35 ਸਾਲਾਂ ਬਾਅਦ, ਐਗਜ਼ੈਕਟਲੀ 35 ਸਾਲਾਂ ਬਾਅਦ ਅੱਜ ਮੌਕਾ ਮਿਲਿਆ। ਤੇ ਬਾਹਰਲੇ ਵਿਦੇਸ਼ਾਂ 'ਚ ਜਿੰਨੇ ਵੀ ਸਿੱਖ ਨੇ, ਜਿਨ੍ਹਾਂ ਨਾਲ ਵੀ ਮੇਰੀ ਗੱਲ ਹੋਈ, ਉਹ ਚਾਹੁੰਦੇ ਨੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਇੱਕ ਪੋਲੀਟੀਕਲ ਪਾਰਟੀ ਬਣਾਉਣ, ਜਿਹੜੀ ਕਿ ਅਸਲ ਅਕਾਲੀ ਜਿਹੜੇ ਜਿਸ ਕਰਕੇ ਅਕਾਲੀ ਦਲ ਬਣਿਆ ਸੀਗਾ, ਉਹ ਪਾਰਟੀ ਬਣਾ ਕੇ ਕੌਮ ਦੀ ਅਗਵਾਈ ਕਰਨ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ, ਕਿਉਂਕਿ ਇਹ ਤਾਂ ਹੀ ਤਾਂ ਰਿਜੈਕਟ ਹੋਏ ਨੇ ਅਕਾਲੀ ਦਲ ਵਾਲੇ, ਇਹ ਤਾਂ ਹੀ ਤਾਂ ਸਿਫਰ ਤੇ ਆਏ ਨੇ, ਕਿਉਂਕਿ ਇਹਨਾਂ ਨੇ ਪੰਜਾਬ ਦੀ ਗੱਲ ਕਰਨੀ ਛੱਡਤੀ ਸੀ। 10 ਸਾਲ ਤੁਸੀਂ ਤੁਹਾਡੀ ਸਾਡੀ ਭੈਣ ਹਰਸਿਮਰਤ ਕੌਰ ਬਾਦਲ, ਤੁਸੀਂ ਮਿਨਿਸਟਰ ਰਹੇ ਕੈਬਨਿਟ 'ਚ, ਤੁਸੀਂ ਪੰਜਾਬ ਦਾ ਇੱਕ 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 ਚੀਜ਼ ਦੱਸੋ, ਤੁਸੀਂ ਪੰਜਾਬ ਨੂੰ ਕੀ ਦਵਾਇਆ, ਕਿਹੜੀ ਚੀਜ਼ ਤੁਸੀਂ ਪੰਜਾਬ ਦੇ ਹੱਕ 'ਚ ਦਵਾਈ ਹੈ? 97 ਵਿੱਚ ਤੋਂ ਲੈ ਕੇ ਤੁਹਾਡੀ ਹੁਣ 2024 22 ਤੱਕ 23 ਤੱਕ ਤੁਹਾਡੀ ਭਾਜਪਾ ਨਾਲ ਸਾਂਝ ਸੀ, ਤੁਸੀਂ ਦੱਸੋ ਪੰਜਾਬ ਦਾ ਕਿਹੜਾ ਮਸਲਾ ਹੱਲ ਕਰਵਾਇਆ? ਕੋਈ ਮਸਲਾ ਹੱਲ ਨਹੀਂ ਕਰਾਇਆ।
ਇਹ ਕਹਿੰਦੇ ਜਿੰਨੀ ਡਿਵੈਲਪਮੈਂਟ ਹੈ, ਜਿੰਨਾ ਵਿਕਾਸ ਹੈ, ਸੜਕਾਂ, ਨੌਕਰੀਆਂ, ਵੱਡੇ ਵੱਡੇ ਹਸਪਤਾਲ ਸਭ ਸਾਡਾ ਲਿਆਂਦਾ ਹੋਇਆ, ਕਹਿੰਦੇ ਇਹੀ ਕਰਨਾ।
ਨਹੀਂ, ਜੇ ਸੜਕਾਂ ਹਸਪਤਾਲ ਹੀ ਬਣਵਾਉਣੇ ਸੀ ਤੇ ਫਿਰ ਅਸੀਂ ਕਾਂਗਰਸ ਤੋਂ ਬਣਵਾ ਲੈਂਦੇ ਆ, ਅਸੀਂ ਆਪ ਤੋਂ ਬਣਵਾ ਲੈਂਦੇ ਆ, ਅਸੀਂ ਹੋਰ ਕਿਸੇ ਤੀਜੀ ਪਾਰਟੀ ਤੋਂ ਬਣਾ ਲੈਂਦੇ ਆ। ਅਕਾਲੀ ਦਲ ਕੀ, ਅਕਾਲੀ ਦਲ ਦੀ ਹੋਂਦ ਚ ਤਾਂ ਆਇਆ ਸੀ ਕਿ ਸਾਨੂੰ ਪੰਜਾਬ ਨੂੰ ਸੜਕਾਂ ਚਾਹੀਦੀਆਂ, ਕੀ ਪੰਜਾਬ ਨੂੰ ਮਹੱਲੇ ਚਾਹੀਦੇ, ਕੀ ਪੰਜਾਬ ਨੂੰ ਹੋਰ ਚਾਹੀਦਾ? ਇਹ ਤਾਂ ਜੀ ਮਿਊਨਿਸਪੈਲਿਟੀ ਦੇ ਕੰਮ ਨੇ, ਇਹ ਕਿਸੇ ਲੀਡਰ ਦੇ। ਹੁਣ ਵਿਦੇਸ਼ 'ਚ ਰਹਿਣਾ, ਅਸੀਂ ਦੇਖਦੇ ਹਾਂ ਕਿ ਇੱਥੇ ਪੋਲਿਟਿਕਸ ਕਿੰਨੀ ਡਿਫਰੈਂਟ ਹੈ। ਇਹ ਤਾਂ ਜੀ ਮਿਊਨਿਸਪੈਲਿਟੀ ਦੇ ਕੰਮ ਨੇ, ਸੜਕ ਬਣਾਣੀ, ਗਾਰਬੇਜ ਚੱਕਣਾ, ਪਾਰਕ ਦੀ ਲੁੱਕ ਆਫਟਰ ਕਰਨੀ, ਹਨਾ, ਇਹ ਤਾਂ ਇਹਨਾਂ ਦੇ ਮਿਊਨਿਸਪੈਲਿਟੀ ਦੇ ਕੰਮ ਨੇ। ਤੇ ਕੀ ਗੱਲ ਇਹ ਸੜਕਾਂ ਬਣਾਉਣ ਲਈ ਅਕਾਲੀ ਦਲ ਹੋਂਦ ਚ ਆਇਆ ਸੀ? ਅਕਾਲੀ ਦਲ ਹੋਂਦ ਚ ਆਇਆ ਸੀਗਾ ਜੋ 1966 ਵਿੱਚ ਸਾਨੂੰ ਲੰਗੜਾ ਪੰਜਾਬ ਦੇ ਦਿੱਤਾ ਸੀ, ਜਿਹੜੀ ਉਹ ਮੰਗਾਂ ਰਹਿ ਗਈਆਂ ਸੀ, ਚੰਡੀਗੜ੍ਹ ਪੰਜਾਬ ਚ ਲੈ ਕੇ ਆਣਾ, punjabi ਬੋਲਦੇ ਇਲਾਕੇ ਪੰਜਾਬ ਚ ਲੈ ਕੇ ਆਣੇ, ਇਹ ਮੰਗਾਂ ਸੀ। ਭਾਖੜਾ ਡੈਮ, ਪੰਜਾਬ ਦੇ ਪਾਣੀਆਂ ਦਾ ਮੁੱਦਾ, ਇਹ ਮੁੱਦਿਆਂ ਕਰਕੇ ਜੀ, ਇਹ ਮੁੱਦਿਆਂ ਕਰਕੇ ਅਕਾਲੀ ਦਲ ਅੱਗੇ ਆਇਆ ਸੀਗਾ ਤੇ ਇਸ ਨੂੰ ਤਾਂ ਇਹ ਵਿਸਾਰ ਚੁੱਕੇ ਨੇ, ਤੇ ਇਸੇ ਵਿਸਾਰਨ ਕਰਕੇ ਹੀ ਬਿਲਕੁਲ ਸਿਫਰ ਤੇ ਆਏ ਨੇ ਅਕਾਲੀ ਦਲ।
ਜੇਕਰ ਆਪਾਂ ਗੱਲ ਕਰੀਏ ਆਪਣਾ, ਹੁਣ ਇਹ ਵੀ ਚਰਚਾ ਚੱਲ ਪਈ ਹੈ ਵੀ ਜਿਵੇਂ ਅਕਾਲੀ ਦਲ ਹਾਸ਼ੀਏ ਤੇ ਆ ਗਿਆ, ਕਾਂਗਰਸ ਦੇ ਚਲੋ 8 ਐਮਪੀ ਜਿੱਤ ਗਏ ਨੇ, ਪੰਜਾਬ 'ਚ ਸਰਕਾਰ ਨਹੀਂ ਹੈ, ਆਪ ਦੇ 13 ਦੇ ਵਿੱਚੋਂ 3 ਆਏ ਨੇ, ਕੀ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦਾ ਉਹ ਕੱਦਬੂਤ, ਉਹ ਕੈਲੀਬਰ ਹੈ ਕਿ ਜਿਹੜੀ ਪੋਲੀਟੀਕਲ ਬਲੈਂਕਨੈਸ ਬਣੀ ਹੋਈ ਹੈ, ਪੋਲੀਟੀਕਲ ਸਪੇਸ ਜਿਹੜੀ ਹੈ, ਉਹਨੂੰ ਦੋਨੋਂ ਫੁੱਲਫਿਲ ਕਰ ਸਕਦੇ ਨੇ? ਇਸ ਲੈਵਲ ਤੇ ਹੈ ਨੇ ਦੋਨੋਂ?
ਜੀ, ਇੰਟੈਲੈਕਚੁਅਲੀ ਅੰਮ੍ਰਿਤਪਾਲ ਸਿੰਘ ਬਹੁਤ ਤੇਜ਼ ਹੈ, ਹਾਜ਼ਰ ਜਵਾਬ ਹੈ, ਹਰੇਕ ਸਥਿਤੀ ਨੂੰ ਬਹੁਤ ਚੰਗੀ ਤਰ੍ਹਾਂ ਵਿਚਾਰਦਾ ਹੈ ਤੇ ਉਹਨੂੰ ਟੇਬਲ ਟਾਕ ਕਰਨੀ ਆਉਂਦੀ ਹੈ। ਇਹ ਅੰਮ੍ਰਿਤਪਾਲ ਤਾਂ ਹੀ ਤਾਂ ਇਹਨੂੰ ਬਾਹਰ ਨਹੀਂ ਆਉਣ ਦਿੱਤੇ, ਕਿਉਂਕਿ ਹੁਣ ਐਮਪੀ ਬਣ ਗਿਆ ਹੈ। ਅੰਮ੍ਰਿਤਪਾਲ ਚਾਹੀਦਾ ਸਰਕਾਰ ਨੂੰ ਕਿ ਉਹ ਚੁਣਿਆ ਹੋਇਆ ਨੁਮਾਇੰਦਾ ਹੈ, ਖਡੂਰ ਸਾਹਿਬ ਦੀ ਹਲਕੇ ਦੀ ਨੁਮਾਇੰਦਗੀ ਕਰਦਾ, ਜਿਹੜੇ 5 ਲੱਖ ਵੋਟਰਾਂ ਨੇ ਚੁਣਿਆ ਹੈ, ਉਹਨਾਂ ਦੇ ਉਹ ਹਲਕੇ ਦੀ ਸੇਵਾ ਸੰਭਾਲ ਕਰਨੀ, ਉਸ ਨੂੰ ਬਾਹਰ ਆਣ ਦਿਓ। ਤਾਂ ਹੀ ਤਾਂ ਬਾਹਰ ਨਹੀਂ ਆਉਣ ਦੇ ਰਹੇ, ਕਿਉਂਕਿ ਅੰਮ੍ਰਿਤਪਾਲ ਸਿੰਘ ਬਹੁਤ ਹੀ ਇੰਟੈਲੀਜੈਂਟ ਬੰਦਾ ਹੈ। ਉਹ ਪੂਰੇ ਪੰਜਾਬ ਦੇ ਸਿੱਖ ਕੌਮ ਦੇ ਮੁੱਦੇ ਨੂੰ ਸਮਝਦਾ, ਟੇਬਲ ਟਾਕ ਕਰਨੀ ਵੀ ਜਾਣਦਾ। ਇਸ ਲਈ ਮੈਨੂੰ ਪੂਰਾ ਉਮੀਦ ਹੈ ਕਿ ਜਦੋਂ ਅੰਮ੍ਰਿਤਪਾਲ ਸਿੰਘ ਬਾਹਰ ਆਣਗੇ, ਕੋਈ ਨਾ ਕੋਈ ਜਥੇਬੰਦਕ ਢਾਂਚਾ ਖੜਾ ਕਰਨਗੇ, ਕਿਉਂਕਿ ਬਾਹਰਲੇ ਵਿਦੇਸ਼ਾਂ ਦੇ ਸਿੱਖ ਵੀ ਇਹੀ ਚਾਹੁੰਦੇ ਨੇ ਪੰਜਾਬ ਵਿੱਚ ਇੱਕ ਅਸਲ ਪੰਥਕ ਲੋਕ ਆਉਣ, ਜਿਨ੍ਹਾਂ ਨੇ 80s ਵਿੱਚ, 90s ਵਿੱਚ, 70s 'ਚ, 80s 'ਚ ਆਪਣੀ ਕੁਰਬਾਨੀ ਦੇ ਕੇ ਕੌਮ ਦੀ ਅਣਖ ਨੂੰ ਬਰਕਰਾਰ ਰੱਖਿਆ, ਉਹ ਨਵੇਂ ਬੰਦੇ ਆਣ। ਤੇ ਮੈਨੂੰ ਪੂਰੀ ਉਮੀਦ ਹੈ ਪੰਜਾਬ 'ਚ ਵੀ ਪੂਰੀ ਨੌਜਵਾਨੀ, ਜਿਵੇਂ ਨੌਜਵਾਨ ਦੇਖੋ ਜੀ, ਇਹ ਖਡੂਰ ਸਾਹਿਬ ਤੇ ਫਰੀਦਕੋਟ ਨੌਜਵਾਨੀ ਸਭ ਤੋਂ ਅੱਗੇ ਸੀ, ਨੌਜਵਾਨੀ ਨੇ ਜਿਤਾਇਆ। ਤੇ ਮੈਨੂੰ ਪੂਰੀ ਉਮੀਦ ਹੈ ਜਿਵੇਂ ਹੀ ਅੰਮ੍ਰਿਤਪਾਲ ਸਿੰਘ ਕੋਈ ਜਥੇਬੰਦਕ ਢਾਂਚਾ ਐਲਾਨ ਕਰਨਗੇ, ਨੌਜਵਾਨਾਂ ਦਾ ਹੜ੍ਹ ਆ ਜਾਊਗਾ ਜੁਆਇਨ ਕਰਨ ਲਈ, ਤੇ ਸਾਨੂੰ 2027 ਵਿੱਚ ਵੀ ਬਹੁਤ ਬਲ ਮਿਲੂਗਾ। ਸਾਡੇ ਕੋਈ ਨਾ ਕੋਈ ਪੰਥਕ ਚਿਹਰੇ ਚੁਣ ਕੇ ਵਿਧਾਨ ਸਭਾ ਵੀ ਜਾਣਗੇ।
ਤੁਸੀਂ ਦੇਖਿਆ ਹੋਣਾ ਜਸਵਿੰਦਰ ਜੀ, ਬੜੇ ਵੀਡੀਓ ਵਾਇਰਲ ਹੋਏ ਸੀ ਅੰਮ੍ਰਿਤਪਾਲ ਨੇ ਜਦੋਂ ਕਿਹਾ ਸੀਗਾ ਕਿ ਮੈਂ ਤਾਂ ਭਾਰਤੀ ਹੈ ਹੀ ਨਹੀਂ, ਮੇਰੇ ਕੋਲ ਦੁਬਈ ਦੀ ਨਾਗਰਿਕਤਾ ਹੈ, ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ। ਕਹਿੰਦੇ ਹੁਣ ਗੋਡੇ ਜਿਹੜੇ ਢਿੱਡ ਅੱਗੇ ਹੀ ਚੁੱਕਦੇ ਨੇ, ਤੇ ਹੁਣ ਉਸੇ ਭਾਰਤੀ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਇਹਨਾਂ ਨੇ ਚੋਣ ਲੜੀ ਹੈ ਤੇ ਹੁਣ ਉਸੇ ਤਹਿਤ ਉਹ ਸੰਸਦ ਬਣ ਰਹੇ ਹੈਗੇ ਨੇ। ਕਈ ਕੜੇ ਸ਼ਬਦਾਂ 'ਚ ਕਹਿ ਰਹੇ, ਕਹਿੰਦੇ ਥੁੱਕ ਕੇ ਚੱਟਣ ਵਾਲੀ ਗੱਲ ਕੀਤੀ ਅੰਮ੍ਰਿਤਪਾਲ ਨੇ।
ਨਹੀਂ ਨਹੀਂ ਜੀ, ਉੱਥੇ ਦੇਖੋ ਮੈਂ ਤੁਹਾਨੂੰ ਸਹੁੰ ਚੱਕ, ਜੋ ਸਹੁੰ ਚੱਕਦੇ ਤੇ ਇਹ ਵੀ ਕਹਿੰਦੇ ਆ ਮੈਂ ਆਪਣੇ ਬਿਨਾਂ ਇੰਟਰਫੇਰੈਂਸ ਦੇ, ਬਿਨਾਂ ਕਿਸੇ ਦਾ ਦਬਾਅ ਮੰਨੇ ਅਸੀਂ ਕੰਮ ਕਰਾਂਗੇ। ਕੀ ਜਿਹੜੇ ਅੱਜ ਤੱਕ 70 ਸਾਲ ਤੱਕ ਲੀਡਰ ਆਏ ਨੇ, ਇਹਨਾਂ ਨੇ ਬਿਨਾਂ ਦਬਾਅ ਤੋਂ ਕੰਮ ਕੀਤਾ, ਇੰਡੀਪੈਂਡੈਂਟ ਕੰਮ ਕੀਤਾ? ਸਭ ਤੋਂ ਪਹਿਲਾਂ ਤਾਂ ਪੰਜਾਬ ਵਿੱਚ ਸਿਵਲ ਸੋਵਰੇਨਿਟੀ ਹੈ ਹੀ ਨਹੀਂ। ਜਿਹੜੇ ਨਿੱਕੇ ਨਿੱਕੇ ਲੋਕਾਂ ਦੇ ਕੰਮ ਹੁੰਦੇ ਨੇ, ਜਿਹੜੇ ਕਿ ਸਰਕਾਰਾਂ ਨੂੰ ਪ੍ਰਾਇਓਰਟੀ ਤੇ ਕਰਾਉਣੇ ਚਾਹੀਦੇ, ਉਹੀ ਨਹੀਂ ਕਰ ਸਕਦੇ। ਤੇ ਹੁਣ ਅੰਮ੍ਰਿਤਪਾਲ ਤੇ ਸਰਬਜੀਤ ਕੋਲ ਸਿਸਟਮ ਕੀ ਹੈ? ਹੁਣ ਸਿਸਟਮ ਵਿੱਚ ਆ ਕੇ ਪੰਜਾਬ ਦੀ ਅਸੀਂ ਗੱਲ ਕਰਾਂਗੇ ਹੁਣ, ਕਿਉਂਕਿ ਹੁਣ ਇਹਨਾਂ ਕੋਲ ਕੋਈ ਵਿਰੋਧ ਕਰਨ ਦਾ ਤਰੀਕਾ ਹੀ ਨਹੀਂ ਬਚਿਆ। ਇਹ ਥੁੱਕ ਚੱਟਣ ਵਾਲੀ ਗੱਲ ਨਹੀਂ ਹੈ। ਹੁਣ ਤਾਂ ਅੰਮ੍ਰਿਤਪਾਲ ਤਾਂ ਮੇਨ ਸਟ੍ਰੀਮ ਚ, ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ, ਸਰਬਜੀਤ ਸਿੰਘ, ਅੰਮ੍ਰਿਤਪਾਲ ਸਿੰਘ ਮੇਨ ਸਟ੍ਰੀਮ ਚ ਆ ਰਹੇ ਨੇ। ਮੇਨ ਸਟ੍ਰੀਮ ਹਮੇਸ਼ਾ ਹੀ ਸਤਿਕਾਰ ਕਰਾਂਗੇ ਉਹਨਾਂ ਦਾ। ਚਲੋ ਉਹ ਵੀ ਜਿੱਤ ਜਾਂਦੇ ਤਾਂ ਇੱਕ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਨੂੰ ਇੱਕ ਥੋੜਾ ਜਿਹੀ ਗਾਈਡੈਂਸ ਮਿਲ ਜਾਂਦੀ, ਥੋੜਾ ਐਕਸਪੀਰੀਅੰਸ ਆਪਣਾ ਸ਼ੇਅਰ ਕਰਦੇ ਕਿ ਪਾਰਲੀਮੈਂਟ ਵਿੱਚ ਕਿਵੇਂ ਬੋਲਣਾ ਹੈ, ਕਿਵੇਂ ਕੀ ਕਰਨਾ, ਕੀ ਪ੍ਰੋਸੀਜਰ ਹੈ, ਥੋੜੇ ਗਾਈਡੈਂਸ ਹੁੰਦੀ, ਮੋਰਲ ਸਪੋਰਟ ਹੁੰਦੀ, ਤਾਂ ਹੋਰ ਤਾਂ ਇਸ ਤੋਂ ਇਲਾਵਾ ਕੁਝ ਨਹੀਂ ਹੁੰਦਾ।
ਖਾਲਸਾ, ਤੁਹਾਡੇ ਭਰਾ ਇਹਨਾਂ ਦੀ ਪਾਰਟੀ ਟਿਕਟ ਤੇ ਚੋਣ ਨਹੀਂ ਲੜੇ, ਉਹ ਫੈਸਲੇ ਨੂੰ ਸਹੀ ਕਿੱਦਾਂ ਦੇਖਦੇ ਹੋ?
ਹਾਂਜੀ, ਬਿਲਕੁਲ ਸਹੀ ਹੈ, ਕਿਉਂਕਿ ਦੇਖੋ ਜੀ, ਸ਼ਹੀਦ ਭਾਈ ਬੇਅੰਤ ਸਿੰਘ ਦਾ ਪਰਿਵਾਰ ਕਿਸੇ ਇੱਕ ਜਥੇਬੰਦੀ ਦਾ ਨਹੀਂ ਹੈਗਾ, ਇਹ ਪੂਰੇ ਸਿੱਖ ਕੌਮ ਦਾ ਹੈ, ਠੀਕ ਹੈ ਜੀ। ਇਸ ਲਈ ਮੈਂ ਤਾਂ ਸਗੋਂ ਸਾਡੇ ਮਾਤਾ ਜੀ ਵੀ ਜਿੰਨੇ ਵੀ ਇਲੈਕਸ਼ਨ ਲੜੇ ਨੇ, ਇੰਡੀਪੈਂਡੈਂਟ ਲੜੇ ਨੇ। ਤੇ ਜਦੋਂ 89 ਚ ਲੜੇ ਨੇ, ਤੁਹਾਨੂੰ ਮੈਂ ਕਰੈਕਟ ਕਰੂੰਗਾ ਜਿਹੜੀ ਤੁਸੀਂ ਗੱਲ ਕੀਤੀ ਸੀ, 89 ਚ ਬਾਪੂ ਜੋਗਿੰਦਰ ਸਿੰਘ, ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਪਿਤਾ ਜੀ ਸੀ, ਉਹਨਾਂ ਦੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ ਯੂਨਾਈਟਿਡ। ਤੇ ਉਹਨਾਂ ਨੇ 91 ਚ ਆਲਮਗੀਰ ਗੁਰੂ ਘਰ ਵਿਖੇ ਸਿਮਰਨਜੀਤ ਸਿੰਘ ਮਾਨ ਨੂੰ ਆਪਣੀ ਪ੍ਰਧਾਨਗੀ ਦੇਤੀ ਸੀ। ਤੇ ਇਹ ਜਦੋਂ 89 ਚ ਲੜੇ ਸੀ, ਕਿਉਂਕਿ ਪਾਰਟੀ ਜ਼ਰੂਰ ਸੀਗੀ ਮਗਰ ਸਿੰਬਲ ਕੋਈ ਨਹੀਂ ਸੀਗਾ, ਤੇ ਇਸ ਲਈ ਇਹਨਾਂ ਨੇ ਕਾਗਜ਼ ਐਜ਼ ਏ ਇੰਡੀਪੈਂਡੈਂਟ ਹੀ ਭਰੇ ਸੀਗੇ। ਹੁਣ ਮੈਂ ਨਵੀਂ ਪਾਰਟੀ ਬਣਾ ਲਾਂ, ਸਟ੍ਰੇਟ ਅਵੇ ਮੈਨੂੰ ਸਿੰਬਲ ਨਹੀਂ ਮਿਲੂਗਾ, ਕਿਉਂਕਿ ਐਟਲੀਸਟ ਤੁਹਾਡੀ ਇੰਨੀਆਂ ਵੋਟਾਂ ਹੋਣੀਆਂ ਚਾਹੀਦੀਆਂ ਤਾਂ ਤੁਹਾਨੂੰ ਸਿੰਬਲ ਮਿਲਦਾ। ਹੁਣ ਜਿਵੇਂ ਮਾਨ ਦੀ ਪਾਰਟੀ ਸੀਗੀ, ਹੁਣ ਮਾਨ ਦੀ ਪਾਰਟੀ ਵੀ ਸਾਰੇ ਬੰਦੇ ਐਜ਼ ਏ ਇੰਡੀਪੈਂਡੈਂਟ ਹੀ ਲੜੇ ਨੇ, ਉਹਨਾਂ ਨੂੰ ਡੀਸੀ ਨੂੰ ਉਹਨਾਂ ਨੇ ਇੰਡੀਪੈਂਡੈਂਟ ਹੀ ਕਿਹਾ। ਤੇ ਉਹ ਹੀ ਗੱਲ ਸੀਗੀ, ਸਾਡੇ ਦਾਦਾ ਜੀ, ਸਾਡੇ ਮਾਤਾ ਜੀ ਹਮੇਸ਼ਾ ਹੀ ਇੰਡੀਪੈਂਡੈਂਟ ਲੜੇ ਨੇ। ਜੋ ਬਾਅਦ ਚ ਜੋ ਮਾਨ ਸਾਹਿਬ ਆਏ, ਉਸ ਅਕਾਲੀ ਦਲ ਚ ਪ੍ਰਧਾਨ ਬਣੇ, ਤਦ ਸਾਡੇ ਮਾਤਾ ਜੀ ਨੇ ਪਾਰਲੀਮੈਂਟ ਚ ਕਿਹਾ, ਹਾਂਜੀ ਅਸੀਂ ਸ਼੍ਰੋਮਣੀ ਅਕਾਲੀ ਦਲ ਮਾਨ ਨੂੰ ਸਮਰਥਨ ਕਰਦੇ ਹਾਂ, ਮੈਂ ਇਹਦੀ ਪਾਰਟੀ ਦੇ ਮੈਂਬਰ ਹਾਂ। ਤੇ ਮਗਰ ਉਹ ਲੜੇ ਆਜ਼ਾਦ ਹੀ ਸੀਗੇ।
ਜਸਵਿੰਦਰ ਜੀ, ਖਾਲਸਾ ਜੀ ਦੀ ਜਿੱਤ ਤੋਂ ਬਾਅਦ ਫੇਰ ਗੱਲਾਂ ਉੱਠਣ ਲੱਗ ਪਈਆਂ। ਪਿਤਾ ਜੀ ਦੀ ਸ਼ਹਾਦਤ ਤੋਂ ਸਾਰੀ ਦੁਨੀਆ ਵਾਕਿਫ ਹੈ, ਸਿੱਖ ਕੌਮ ਵਾਕਿਫ ਹੈ। ਮਾਤਾ ਜੀ ਦਾ ਅਕਾਲ ਚਲਾਣਾ, ਅੱਜ ਵੀ ਉਸ ਤੇ ਸਵਾਲ ਉੱਠਦੇ ਨੇ, ਕਹਿੰਦੇ ਮਾਤਾ ਜੀ ਦੀ ਸੁਭਾਵਿਕ ਮੌਤ ਨਹੀਂ ਸੀ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਉਹ ਸੁਭਾਵਿਕ ਮੌਤ ਨਹੀਂ ਸੀ ਜੀ। ਉਹਨਾਂ ਦੀ ਉਮਰ ਹੀ ਸਾਰੀ 39 ਸਾਲ ਦੇ ਸੀ। ਮੈਂ 41 ਸਾਲ ਦਾ, ਮੈਂ ਹੱਟਾ ਕੱਟਾ, ਸਾਡੇ ਮਾਤਾ ਜੀ 39 ਸਾਲ ਦੇ ਬਿਲਕੁਲ ਫਿੱਟ ਸੀਗੇ। ਤੇ ਉਸ ਟਾਈਮ ਮੈਂ ਤੁਹਾਨੂੰ ਦੱਸਦਾ ਜੀ, ਜੀ
ਉਸ ਵੇਲੇ ਤੁਹਾਡੀ ਤੁਹਾਡੀ ਉਮਰ ਕਿੰਨੀ ਸੀ ਮਾਤਾ ਜੀ ਦੇ?
ਮੇਰੀ ਉਸ ਟਾਈਮ ਉਮਰ ਸੀਗੀ ਜੀ 7 ਸਾਲ, 7 ਸਾਲ ਸੀ। ਤੇ ਉਸ ਦਿਨ ਸੋਮਵਾਰ ਦਾ ਦਿਨ ਸੀਗਾ। ਮੈਂ ਤੁਹਾਨੂੰ ਦੱਸ ਦਿੰਦਾ, 2 ਦਿਨ ਪਹਿਲਾਂ ਹੀ, 3 ਦਿਨ ਪਹਿਲਾਂ ਸੁਮੇਧ ਸੈਣੀ ਉਹ ਬੰਬ ਲੱਗਾ ਸੀ, ਇੱਕ ਦਿਨ ਪਹਿਲਾਂ ਜਟਾਣੇ ਦਾ ਘਰ ਜਲਾਇਆ ਗਿਆ ਸੀਗਾ, ਤੇ ਵੈਰੀ ਨੈਕਸਟ ਡੇ ਸੋਮਵਾਰ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੰਡੇ ਸੀ। ਸਾਡੇ ਮਾਤਾ ਜੀ ਸਾਨੂੰ ਇੱਕ ਵੀ ਛੁੱਟੀ ਨਹੀਂ ਕਰਾਉਂਦੇ ਸਕੂਲੇ। ਜੇ ਮੈਂ ਬਿਮਾਰ ਵੀ ਹੁੰਦਾ ਸੀ ਨਾ, ਮਾੜਾ ਮੋਟਾ ਬਿਮਾਰ ਆ ਤਾਂ ਵੀ ਸਕੂਲ ਜਾ, ਘਰੇ ਨਹੀਂ ਰਹਿਣਾ। ਤੇ ਉਸ ਦਿਨ ਸਾਡੇ ਮਾਤਾ ਜੀ ਨੇ ਸਾਨੂੰ ਘਰੇ ਰੱਖਿਆ ਸੀ, ਕਿਉਂਕਿ ਸੈਣੀ ਤੇ ਬੰਬ ਲੱਗਾ ਸੀਗਾ ਤੇ ਸਾਡੇ ਮਾਤਾ ਜੀ ਨੂੰ ਡਰ ਸੀਗਾ ਕਿ ਬੱਚਿਆਂ ਦਾ ਕੁਛ ਨਾ ਹੋ ਜਾਏ। ਤੇ ਜਿਹੜਾ ਸੈਣੀ ਤੇ ਬੰਬ ਲੱਗਣਾ, ਜਟਾਣੇ ਦੇ ਪਰਿਵਾਰ ਨੂੰ ਸਾੜ ਕੇ ਮਾਰਨਾ ਤੇ ਮਾਤਾ ਬੀਬੀ ਬਿਮਲ ਖਾਲਸਾ ਦਾ ਜਿਹੜਾ ਕਤਲ ਹੋਣਾ, ਇਹ ਤਿੰਨੋਂ ਕਨੈਕਟਡ ਨੇ ਜੀ।
ਠੀਕ ਹੈ, pre planned murders, pre planned incidents ਨੇ ਸਾਰੇ।
ਹਾਂ, ਇਹ ਕਿਉਂਕਿ ਮੈਂ ਇੱਕ ਆਪਣੇ ਪੱਤਰਕਾਰ ਨੇ, ਆਪਣੇ ਪੰਜਾਬੀ ਪੱਤਰਕਾਰ, ਇਹਨਾਂ ਨੇ ਨਾ ਪਿੰਕੀ ਦੀ ਇੰਟਰਵਿਊ ਕੀਤੀ ਸੀ। ਫਿਰ ਮੈਂ ਇਹਨਾਂ ਨੂੰ ਪੱਤਰਕਾਰ ਨੂੰ ਫੋਨ ਕੀਤਾ, ਮੈਂ ਕਿਹਾ ਮਾਤਾ ਜੀ ਬਾਰੇ ਪੁੱਛੋ, ਪਿੰਕੀ ਨੂੰ ਪੱਕਾ ਪਤਾ ਹੋਊਗਾ, ਕਿਉਂਕਿ ਪਿੰਕੀ ਸੈਣੀ ਦਾ ਰਾਈਟ ਹੈਂਡ ਹੁੰਦਾ ਸੀ ਤਦ 91 ਚ। ਤੇ ਉਹਨੇ ਆਫ the record ਗੱਲ ਹੈ, ਉਹਨੇ ਮਕੀ ਹਨਾ, ਉਹਨੇ ਗੱਲ ਕੀਤੀ ਸੀ ਪਿੰਕੀ ਨਾਲ, ਤਾਂ ਪਿੰਕੀ ਨੇ ਇੰਨਾ ਹੀ ਕਿਹਾ, ਹਾਂਜੀ ਕੋਈ ਸਰਕਾਰੀ ਸੈਟਿੰਗ ਸੀ, ਬਸ ਉਹਨੇ ਇਹ ਵਰਡ ਵਰਤੇ, ਸਰਕਾਰੀ ਸੈਟਿੰਗ ਸੀ, ਦੈਟ. ਹਾਂ।
ਲੱਗਦਾ ਤੁਹਾਨੂੰ ਕਿ ਹੁਣ ਜੇ ਮੌਕਾ ਹੈਗਾ, ਹੁਣ ਇਸ ਚੀਜ਼ ਨੂੰ ਇਨਕੁਆਇਰੀ ਕਰਾਉਣਾ ਚਾਹੋਗੇ?
ਨਹੀਂ, ਇਨਕੁਆਇਰੀ ਹੋਈ ਹੁਣ ਜੋ ਸਾਡਾ ਪੋਸਟਮਾਰਟਮ ਨਹੀਂ ਨਾ ਕਰਾਇਆ ਜੀ, ਸਾਡੇ ਪੰਥਕ ਲੀਡਰਾਂ ਨੇ ਪੋਸਟਮਾਰਟਮ ਹੀ ਨਹੀਂ ਕਰਾਇਆ। ਹੁਣ ਇਸ ਟਾਈਮ ਇਹ ਸਾਡੀ ਲੀਡਰਸ਼ਿਪ ਦੀ ਫੇਲੀਅਰ ਹੈ ਜੀ। ਮੈਂ ਹੁਣ ਜੋ ਸਿਮਰਨਜੀਤ ਸਿੰਘ ਮਾਨ ਕੌਮ ਦੇ ਲੀਡਰ ਸੀਗੇ, ਤੁਸੀਂ ਅੱਗੇ ਸਭ ਤੋਂ ਮੂਹਰੇ ਲੜ ਰਹੇ ਹੋ, ਤੁਹਾਡਾ ਇੱਕ ਐਮਪੀ ਸਸਪੀਸ਼ੀਅਸ ਸਰਕਮਸਟੈਂਸਸ ਦੀ ਮੌਤ ਹੁੰਦੀ ਹੈ, ਤੁਸੀਂ ਉੱਥੇ ਆਓ, ਉਹਦਾ ਪੋਸਟਮਾਰਟਮ ਕਰਾਓ, ਪਤਾ ਲਵਾਓ ਕਿਵੇਂ ਡੈਥ ਹੋਈ ਹੈ, ਇਨਵੈਸਟੀਗੇਸ਼ਨ ਦੀ ਮੰਗ ਕਰੋ। ਮਗਰ ਇਹ ਤਾਂ ਭੋਗ ਤੇ ਵੀ ਨਹੀਂ ਆਏ ਜੀ। ਫਿਰ ਹਨਾ, ਹੁਣ ਅਸੀਂ ਆਪਣੀ ਗੱਲਾਂ ਨਹੀਂ ਖੋਲਣਾ ਚਾਹੁੰਦੇ, ਸਤਿਕਾਰਯੋਗ ਨੇ ਮਾਨ ਸਾਹਿਬ, ਮਗਰ ਇਹਨਾਂ ਨੂੰ ਚਾਹੀਦਾ ਸੀ ਤੁਸੀਂ ਲੀਡਰ ਹੈਗੇ ਹੋ, ਲੀਡਰ ਹੋ ਤੁਸੀਂ, ਕੌਮ ਨੂੰ ਨਾਲ ਲੈ ਕੇ ਚੱਲੋ। ਮਗਰ ਹੁਣ ਇਹੀ ਸਾਡੀ ਤਰਾਸਦੀ ਹੈ ਜੀ, ਕੌਮ 'ਚ ਅਲੱਗ-ਅਲੱਗ ਧੜੇ ਬਹੁਤ ਬਣ ਜਾਣੇ। ਸਾਡੇ ਮਾਤਾ ਜੀ ਨਾ ਕਦੀ ਵੀ, ਸਾਡੇ ਮਾਤਾ ਜੀ ਬਹੁਤ ਹਨਾ, ਜਦੋਂ ਟਕਸਾਲ ਦਾ ਇੱਕ ਧੜਾ ਸੀਗਾ, ਫੈਡਰੇਸ਼ਨ ਦਾ ਅਲੱਗ ਧੜਾ ਸੀ, ਮਾਨ ਦਾ ਅਲੱਗ ਧੜਾ ਸੀ, ਸਾਡੇ ਮਾਤਾ ਮੈਨੂੰ ਹਾਲ ਤੱਕ ਯਾਦ ਹੈ, ਸਾਡੇ ਮਾਤਾ ਜੀ ਬਹੁਤ ਚਿੰਤਤ ਰਹਿੰਦੇ ਸੀ, ਕਿਉਂਕਿ ਮਾਤਾ ਜੀ ਹਮੇਸ਼ਾ ਜਿੱਥੇ ਵੀ ਗੱਲ ਕਰਦੇ ਸੀ ਨਾ, ਉਹ ਕਹਿੰਦੇ ਇੱਕ ਕੇਸਰੀ ਨਿਸ਼ਾਨ ਥੱਲੇ ਆਪਾਂ ਇਕੱਠੇ ਹੋਈਏ ਤਾਂ ਹੀ ਆਪਾਂ ਕੁਝ ਕਰ ਸਕਦੇ ਹਾਂ। ਤੇ ਇਸ ਲਈ ਦੇਖੋ ਨਹੀਂ, ਸਾਡੇ ਮਾਤਾ, ਜਿਹੜੇ ਮਾਤਾ ਜੀ ਇੰਨੇ ਪਪੂਲਰ ਸੀ ਉਸ ਟਾਈਮ, ਉਹ ਆਪਣਾ ਧੜਾ ਵੀ ਬਣਾ ਸਕਦੇ ਸੀ, ਮਗਰ ਮਾਤਾ ਜੀ ਨੇ ਕਦੀ ਆਪਣਾ ਧੜਾ ਨਹੀਂ ਬਣਾਇਆ। ਉਹ ਕਹਿੰਦੇ ਮੈਂ ਸਾਰੀ ਕੌਮ ਦੀ ਹਾਂ, ਮੈਂ ਕੋਈ ਧੜੇ ਦੀ ਨਹੀਂ ਹੈਗੀ, ਮੈਂ ਪੂਰੇ ਕੌਮ ਦੀ ਹਾਂ। ਤੇ ਮਾਤਾ ਜੀ ਚਾਹੁੰਦੇ ਸੀ ਕਿ ਸਾਰੇ ਧੜੇ ਧੁੜੇ ਖਤਮ ਹੋਣ ਤੇ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਆਈਏ, ਤੇ ਉਹ ਆਪਾਂ ਅਲੱਗ-ਅਲੱਗ ਧੜਿਆਂ ਕਰਕੇ ਸਭ ਕੁਝ ਐਵੇਂ ਹੋਇਆ ਜੀ।
ਖਾਲਸਾ ਨੇ ਜਿੰਨੀ ਲੰਬੀ ਮਿਹਨਤ ਕੀਤੀ ਹੈ ਆਪਣਾ ਕਹਿ ਲਓ ਵੀ ਕੌਮ ਦੇ ਪੰਥ ਦੇ ਮੁੱਦੇ ਚੁੱਕਣ ਲਈ, ਹੁਣ ਜਾ ਕੇ ਉਹਨਾਂ ਨੂੰ ਸਫਲਤਾ ਮਿਲੀ ਹੈ। ਅੱਗੇ ਕੋਈ ਤੁਹਾਡੀ ਭਵਿੱਖ ਦੀ ਯੋਜਨਾ ਜਾਂ ਤੁਹਾਡੇ ਭੈਣ ਅੰਮ੍ਰਿਤ ਕੌਰ ਜੀ ਦੀ ਕੋਈ ਯੋਜਨਾ ਰਾਜਨੀਤੀ ਵਿੱਚ ਆਉਣ ਦੀ, ਪੰਜਾਬ ਦੇ ਪੰਥ ਦੇ ਮਸਲੇ ਚੱਕਣ ਦੀ?
ਦੇਖੋ ਜੀ, ਅਸੀਂ ਚਾਹੁੰਦੇ ਹਾਂ ਕਿ ਇੱਕ ਜਥੇਬੰਦਕ ਢਾਂਚਾ ਬਣੇ, ਇੱਕ ਅਸਲ ਸ਼੍ਰੋਮਣੀ ਅਕਾਲੀ ਦਲ ਬਣੇ, ਜਿਹਦੀ ਅਗਵਾਈ amritpal singh ਜਾਂ ਬੀਬੀ ਖਾਲੜਾ ਜੀ ਕਰਨ। ਮੇਰੀ ਦਿਲੀ ਖਾਹਿਸ਼ ਹੈ ਉਹਨਾਂ ਦੀ ਅਗਵਾਈ ਬੀਬੀ ਖਾਲੜਾ ਜੀ ਕਰਨ, ਤੇ ਇੱਕ ਜਥੇਬੰਦਕ ਢਾਂਚਾ ਬਣਾ ਕੇ ਅਸੀਂ ਅਖੀਰ ਲਾਈਨ 'ਚ, ਅਖੀਰ 'ਚ ਖੜਾਂਗੇ ਤੇ ਅਸੀਂ ਜੋ ਸੇਵਾ ਹੋ ਸਕਦੀ ਅਸੀਂ ਕਰਾਂਗੇ। ਤੇ ਮੈਂ ਆਪਣੀ ਭੈਣ ਜੀ ਨੂੰ ਵੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਐਕਟਿਵ ਪੋਲਿਟਿਕਸ 'ਚ ਆਓ, ਹੁਣ ਸਮਾਂ ਹੈਗਾ ਤੇ ਆਓ। ਜਿਵੇਂ ਸਾਡੇ ਮਾਤਾ ਜੀ ਨੇ ਕੌਮ ਦੀ ਸੇਵਾ ਕੀਤੀ, ਜੋ ਠੀਕ ਹੈ ਜੀ, ਅਸੀਂ ਪਿਤਾ ਜੀ, ਜੋ ਪਿਤਾ ਜੀ ਦੀ ਕੁਰਬਾਨੀ ਬਹੁਤ ਮਹਾਨ ਹੈ, ਉਹਨਾਂ ਦੀ ਅਸੀਂ ਰੀਸ ਨਹੀਂ ਕਰ ਸਕਦੇ, ਮਗਰ ਅਸੀਂ ਕੋਸ਼ਿਸ਼ ਕਰਾਂਗੇ ਜਿਵੇਂ ਸਾਡੇ ਮਾਤਾ ਜੀ ਨੇ ਰੋਪੜ ਵਿੱਚ ਸੇਵਾ ਕੀਤੀ ਹੈ, ਕੌਮ ਨੂੰ ਨਾਲ ਲੈ ਕੇ ਚੱਲੇ ਨੇ, ਇੱਕ ਇੱਕ ਬੰਦੇ ਦਾ ਸਤਿਕਾਰ ਕੀਤਾ, ਉਹਨੂੰ ਨਾਲ ਲੈ ਕੇ ਚੱਲਦੇ ਸੀ, ਤੇ ਉਵੇਂ ਹੀ ਅਸੀਂ ਆਪਣੇ, ਜਿਵੇਂ ਸਾਡੇ ਮਾਤਾ ਜੀ ਨੇ ਕੌਮ ਦੀ ਸੇਵਾ ਕੀਤੀ, ਉਵੇਂ ਹੀ ਅਸੀਂ ਕੌਮ ਦੀ ਸੇਵਾ ਕਰੀਏ।
ਜੀ, ਬੜੇ ਵਿਸਤਾਰ ਨਾਲ ਤੁਸੀਂ ਜਸਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਹੈ। ਪੰਜਾਬ ਲਈ ਵੀ ਤੁਸੀਂ ਥੋੜੇ ਆਸਵੰਦ ਨਜ਼ਰ ਆ ਰਹੇ ਹੋ, ਜਿਹੇ ਜਿਹੇ ਨੌਜਵਾਨਾਂ ਨੂੰ ਲੋਕ ਸਭਾ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਜ਼ਰੂਰ ਜਿਹੜਾ ਰਾਜਨੀਤਿਕ ਖਲਾਅ ਪੈਦਾ ਹੋ ਗਿਆ ਹੈ ਉਹ ਹੁਣ ਪੂਰਾ ਹੋਣ ਦੀ ਆਸ ਹੈਗੀ ਹੈ।